ਮੈਨੂੰ ਸਮਝ ਨਹੀਂ ਆਉਂਦਾ ਕਿਹੜੀ ਮਿੱਟੀ ਦੀ ਬਣੀ ਹੈ ਆਪਣੀ ਕੌਮ, ਜਿਹੜੀ ਪੁਲਿਸ ਡਾਂਗਾਂ ਚੱਕੀ ਲੱਗ ਖੜੀ ਹੈ ਵੀ ਅਸੀਂ ਯੂਨੀਵਰਸਿਟੀ ਦੇ ਨੇੜੇ ਨਹੀਂ ਜਾਣ ਦੇਣਾ ਤੇ ਉਹਨਾਂ ਨੂੰ ਹੀ ਪਾਣੀ ਪਿਲਾਇਆ ਜਾ ਰਿਹਾ ਹੈ। ਤੁਸੀਂ ਐਂ ਦੇਖੋ ਵੀ ਕਿੰਨੀ ਫੋਰਸ ਲਾਈ ਹੈ, ਕਿੰਨਾ ਡਰ ਹੈ ਸਰਕਾਰ ਨੂੰ, ਕਿੰਨਾ ਭੈ ਹੈ ਸਰਕਾਰ ਨੂੰ ਵੀ ਕਿਤੇ ਆਮ ਪਬਲਿਕ ਯੂਨੀਵਰਸਿਟੀ ਦੇ ਵਿੱਚ ਆ ਕੇ ਇਹਨਾਂ ਦਾ ਸਮਰਥਨ ਨਾ ਦੇ ਸਕਣ, ਜਿਹੜੇ ਭੈਣ ਭਰਾ ਦੂਰੋਂ ਦੂਰੋਂ ਆਏ ਆ ਯੂਨੀਵਰਸਿਟੀ ਦੇ ਸਟੂਡੈਂਟਾਂ ਦਾ ਸਮਰਥਕ ਬਣ ਕੇ। ਆ ਰਿਤੂ ਸਿੰਘ ਹੈ ਡਾਕਟਰ, ਕੁੜੀ ਡਾਕਟਰ ਹੈ, ਸਾਰੇ ਭੈਣ ਭਰਾ ਇਹਨੂੰ ਜਾਣਦੇ ਹੀ ਹੋਣਗੇ। ਬਹੁਤ ਲੋਕ ਦੂਰੋਂ ਦੂਰੋਂ ਆਏ, ਇਹ ਵੀ ਵਿਚਾਰੀ ਆਈ ਤੇ ਪੁਲਿਸ ਨੇ ਇਹਨੂੰ ਰੋਕ ਰੱਖਿਆ। ਦੋ ਚਾਰ ਦਸ ਜਣਿਆਂ ਨੂੰ ਰੋਕਣ ਵਾਸਤੇ ਫੋਰਸ ਦੇਖੋ ਕਿੰਨੀ ਲੱਗੀ ਹੋਈ ਆ। ਇਹ ਡਰ ਨਹੀਂ ਤਾਂ ਹੋਰ ਕੀ ਆ। ਅਸਲ ਦੇ ਵਿੱਚ ਜਦੋਂ ਵੀ ਸਰਕਾਰ ਕੋਈ ਨਾ ਕੋਈ ਕਾਨੂੰਨ ਲੈ ਕੇ ਆਉਂਦੀ ਹੈ ਜਾਂ ਕੋਈ ਨਾ ਕੋਈ ਪੰਜਾਬੀਆਂ ਨੂੰ ਪਰਖਦੀ ਹੈ, ਇਹ ਦੇਂਦੀ ਰਹਿੰਦੀ ਹੈ, ਟੋਂਦੀ ਰਹਿੰਦੀ ਹੈ, ਪੰਜਾਬੀਓ ਵੀ ਤੁਹਾਡੇ ਵਿੱਚੋਂ ਕਣ ਹੈਗੇ ਆ, ਅਣਖ ਵਾਲੇ ਅਣਖੀਲੇ ਕਣ ਹੈਗੇ ਆ, ਤੁਹਾਡੇ ਵਿੱਚ ਗੈਰਤ ਬਚੀ ਹੋਈ ਆ, ਇਹ ਚਾਹੁੰਦੀ ਰਹਿੰਦੀ ਹੈ। ਇਸ ਕਰਕੇ ਇਹਨਾਂ ਨੇ ਯੂਨੀਵਰਸਿਟੀ ਦੇ ਦਾ ਭੰਗ ਕੀਤਾ। ਤੇ ਆਓ ਪੰਜਾਬੀਓ ਦਿਖਾਈਏ ਵੀ ਸਾਡੇ ਵਿੱਚ ਹਜੇ ਵੀ ਉਹ ਕਣ ਹੈਗੇ ਆ, ਹਜੇ ਵੀ ਸਾਡੇ ਵਿੱਚ ਅਣਖ ਹੈਗੀ ਆ, ਹਜੇ ਵੀ ਅਸੀਂ ਗੈਰਤਮੰਦ ਹੈਗੇ ਆ। ਆਓ ਆਜੋ ਆਪਾਂ ਯੂਨੀਵਰਸਿਟੀ ਬਚਾਈਏ ਤੇ ਉੱਥੇ ਯੂਨੀਵਰਸਿਟੀ ਦੇ ਸਟੂਡੈਂਟਾਂ ਦਾ ਸਾਥ ਦੇਈਏ। ਅਸੀਂ ਤਾਂ ਪਹੁੰਚ ਗਏ ਚੰਡੀਗੜ੍ਹ, ਤੁਸੀਂ ਕਦੋਂ ਪਹੁੰਚਣਾ? ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਕਿਉਂਕਿ ਜੇਕਰ ਨਹੀਂ ਆ ਸਕਦੇ ਤੁਸੀਂ ਘਰੇ ਬੈਠੇ ਤਾਂ ਯੋਗਦਾਨ ਪਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ। ਦੇਖੋ ਇੱਕ ਦੋ ਚਾਰ ਲੇਡੀ ਨੂੰ ਰੋਕਣ ਵਾਸਤੇ ਕਿੰਨੀ ਫੋਰਸ ਲਾਈ ਹੋਈ ਹੈ। ਇਹ ਭੈਣ ਨੇ ਮਿੰਨਤਾਂ ਹੀ ਕਰ ਲਈਆਂ ਵੀ ਸਾਨੂੰ ਚਲੇ ਜਾਣ ਦਿਓ, ਵੀ ਅਸੀਂ ਤਾਂ ਤੁਹਾਡੇ ਬੱਚਿਆਂ ਦੇ ਮਾਰੇ, ਤੁਹਾਡੇ ਮਾਰੇ, ਅਸੀਂ ਸਟੂਡੈਂਟਾਂ ਦੇ ਮਾਰੇ ਇੱਥੋਂ ਤੱਕ ਆਏ ਹਾਂ ਚੱਲ ਕੇ। ਅਸੀਂ ਕਿਹੜਾ ਕੋਈ ਬੰਬ ਚੱਕੀ ਫਿਰਦੇ ਹਾਂ ਨਾਲ ਜਾਂ ਸਾਡੇ ਕੋਲੇ ਕੋਈ ਕਿਹੜਾ ਹਥਿਆਰ ਹੈ। ਅਸੀਂ ਤਾਂ ਇੱਕ ਪੀਸਫੁੱਲ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ, ਇਹਨਾਂ ਪ੍ਰਦਰਸ਼ਨਕਾਰੀਆਂ ਦਾ ਸਮਰਥਨ ਦੇਣਾ ਚਾਹੁੰਦੇ ਹਾਂ। ਪਰ ਨਾ ਜੀ, ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪਿਆ, ਇਹਨਾਂ ਨੇ ਜਮਾਂ ਗੱਲ ਨਹੀਂ ਸੁਣੀ ਇਹ ਭੈਣ ਦੀ। ਬਹੁਤ ਮਿੰਨਤਾਂ ਕੀਤੀਆਂ ਇਹ ਭੈਣ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਯੋਗਦਾਨ ਜ਼ਰੂਰ ਪਾਇਆ ਕਰੋ ਜਿੱਥੇ ਪੰਜਾਬ ਦੀ ਪੰਜਾਬੀਅਤ ਦੀ ਤੇ ਪੰਜਾਬੀ ਦੀ ਗੱਲ ਹੁੰਦੀ ਹੋਵੇ। ਅੱਜ ਲੋੜ ਹੈ ਤੁਹਾਨੂੰ ਭਰਾਵੋ ਇੱਥੇ ਪਹੁੰਚਣ ਦੀ। ਜੇ ਨਹੀਂ ਪਹੁੰਚ ਸਕਦੇ ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਵਿਹਲੇ ਰਹਿੰਦੇ ਆ, ਜਾਂ ਤੁਸੀਂ ਐਂ ਕਰੋ ਆਪਣੇ ਪਿੰਡ ਦੇ ਕੁਝ ਕੁ ਨੌਜਵਾਨਾਂ ਨੂੰ ਭੇਜੋ ਕਿਰਾਇਆ ਇਕੱਠਾ ਕਰਕੇ। ਕਈ ਭਰਾ ਆਉਣਾ ਚਾਹੁੰਦੇ ਆ, ਉਹਨਾਂ ਕੋਲੇ ਕਿਰਾਇਆ ਹੈ ਨਹੀਂ। ਕਈ ਭਰਾ ਇਹੋ ਜਿਹੇ ਆ ਜਿਹੜੇ ਸਾਥ ਦੇਣਾ ਚਾਹੁੰਦੇ ਆ ਪਰ ਉਹਨਾਂ ਕੋਲੇ ਖਰਚਾ ਹੈ ਨਹੀਂ। ਕੁਝ ਨਾ ਕੁਝ ਤਾਂ ਕਰੋ ਯਾਰ, ਥੋੜ੍ਹਾ ਬਹੁਤਾ ਫੰਡ ਇਕੱਠਾ ਕਰਕੇ ਨੌਜਵਾਨਾਂ ਨੂੰ ਭੇਜੋ ਪਿੰਡ ਦਿਆਂ ਨੂੰ। ਆਓ ਆਪਾਂ ਸਾਥ ਦੇਈਏ ਇਹਨਾਂ ਨੌਜਵਾਨਾਂ ਦਾ, ਭੈਣਾਂ ਦਾ, ਭਰਾਵਾਂ ਦਾ, ਕਿਉਂਕਿ ਲੋੜ ਆ ਅੱਜ ਆਪਾਂ ਨੂੰ ਪੰਜਾਬ ਯੂਨੀਵਰਸਿਟੀ ਬਚਾਉਣ ਦੀ, ਪੰਜਾਬ ਨੂੰ ਬਚਾਉਣ ਦੀ, ਪੰਜਾਬੀਅਤ ਨੂੰ ਬਚਾਉਣ ਦੀ। ਇੱਕ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਅਨਮੋਲ ਗਹਿਣਾ ਪੰਜਾਬ ਯੂਨੀਵਰਸਿਟੀ ਤੇ ਇੱਕੀ ਯੂਨੀਵਰਸਿਟੀਆਂ ਹੋਰ ਆ, ਕਾਲਜ ਯੂਨੀਵਰਸਿਟੀਆਂ, ਜਿਨ੍ਹਾਂ ਤੇ ਕਬਜ਼ਾ ਹੋਣ ਲੱਗਿਆ। ਆਓ ਆਪਾਂ ਸਾਰੇ ਪਹਿਲ ਕਰੀਏ, ਬਚਾਈਏ ਭਰਾਵੋ। ਤੁਹਾਡਾ ਇੱਕ ਸਪੋਰਟ, ਇੱਕ ਸਾਥ ਤੁਹਾਡਾ ਬਹੁਤ ਕੁਝ ਕਰ ਸਕਦਾ, ਇੱਕ ਸ਼ੇਅਰ ਤੁਹਾਡਾ ਬਹੁਤ ਕੁਝ ਕਰ ਸਕਦਾ। ਵੀਡੀਓ ਸ਼ੇਅਰ ਕਰ ਦਿਓ ਤੇ ਇੱਕ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਆ ਕਰੋ, ਤੁਹਾਡੇ ਕਮੈਂਟ ਦੀ ਉਡੀਕ ਰਹਿੰਦੀ ਹੈ। ਮੈਂ ਰਣਜੀਤ ਸਿੰਘ ਢਿੱਲੋਂ ਬਠਿੰਡੇ ਵਾਲਾ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪਹੁੰਚੇ ਹੋਏ ਹਾਂ ਬਾਈ, ਤੇ ਇੱਥੇ ਪੂਰਾ ਆਪਾਂ ਲਾਈਵ ਵੀ ਹੋਵਾਂਗੇ। ਇੱਥੋਂ ਆਪਾਂ ਤੁਹਾਨੂੰ ਸਾਰਾ ਮੌਕੇ ਦਾ ਦਿਖਾਵਾਂਗੇ ਕੀ ਕੁਝ ਹੋਈ ਜਾਂਦਾ, ਕਿਵੇਂ ਕੁਝ ਆ, ਪੂਰਾ ਮਾਹੌਲ ਦਿਖਾਵਾਂਗੇ। ਮੇਰੇ ਨਾਲ ਨਵਜੋਤ ਕੌਰ ਭੈਣ ਲੰਬੀ ਵੀ ਆਈ ਹੋਈ ਆ। ਅਸੀਂ ਸਾਰਿਆਂ ਨੇ ਇੱਥੇ ਸਵੇਰ ਚੱਲੇ ਸੀ ਗਿਆਰਾਂ ਬਾਰਾਂ, ਗਿਆਰਾਂ ਕੁ ਵਜੇ ਅਸੀਂ ਪਹੁੰਚ ਗਏ ਸੀ। ਤੇ ਆਜੋ ਸਾਰੇ ਰਲ ਕੇ ਆਪਾਂ ਭੈਣ ਭਰਾ ਸਾਥ ਦੇਈਏ ਪੰਜਾਬ ਯੂਨੀਵਰਸਿਟੀ ਦਾ, ਕਿਉਂਕਿ ਹੀ ਜਦੋਂ ਅਨਮੋਲ ਗਹਿਣਾ ਪੰਜਾਬ ਦਾ ਜਾਂਦਾ ਹੋਵੇ, ਦੁੱਖ ਤਾਂ ਉਹਨਾਂ ਨੂੰ ਹੀ ਹੁੰਦਾ ਨਾ ਬਾਈ ਜਿਹੜੇ ਪੰਜਾਬ ਦੇ ਦਰਦੀ ਹੁੰਦੇ ਆ। ਤੇ ਤੁਸੀਂ ਵੀ ਸਾਰੇ ਪੰਜਾਬ ਦੇ ਦਰਦੀ ਹੋ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਤੇ ਸ਼ੇਅਰ ਕਰਕੇ ਗਰੁੱਪਾਂ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੁਹਾਡੇ ਕਮੈਂਟ ਦੀ ਬਹੁਤ ਉਡੀਕ ਰਹਿੰਦੀ ਹੈ, ਮੈਂ ਸਾਰਿਆਂ ਦੇ ਕਮੈਂਟ ਪੜ੍ਹਦਾ। ਮੈਂ ਰਣਜੀਤ ਢਿੱਲੋਂ ਬਠਿੰਡੇ ਵਾਲਾ, ਬਠਿੰਡੇ ਤੋਂ ਬੋਲਦਾ ਵੀਰੇ, ਸਾਰੇ ਜਣੇ ਜ਼ਰੂਰ ਸ਼ੇਅਰ ਕਰਿਓ।